ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਰਕ। ਇੱਕ ਓੰਕਾਰ ਪਾਰਬ੍ਰਹਮ ਪਰਮੇਸ਼ਰ ਅਦੁੱਤੀ ਨਿਰਗੁਣ ਜੀ ਨੇ ਸੰਕਲਪ ਕੀਤਾ ਕਿ ਏਕ ਤੋਂ ਅਨੇਕ ਹੋਵਾਂ, ਤਾਂ ਸੰਕਲਪ ਸੇ ਹੀ ਵ ਫੁਰਨੇ ਸੇ ਹੀ ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਏਕਸ ਤੇ ਹੋਇਓ ਅਨੰਤਾ ਵ ਆਦ ਜੁਗ ਭਵਾਨੀ, ਈਸ਼ਵਰ ਮਾਇਆ ਜਾ ਕੋ ਨਾਮ। ਭਾਵ ਫੁਰਨੇ ਸੇ ਯਕਦਮ ਮਾਇਆ ਕਾ ਪਸਾਰ ਹੋਇਆ, ਭਾਵ ਸ੍ਰਿਸ਼ਟੀ ਦੀ ਰਚਨਾ ਹੋ ਗਈ। ਭਾਈ ਗੁਰਦਾਸ ਜੀ ਉਚਾਰਨ ਕਰਦੇ ਨੇ, ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਸਾਰਾ, ਪੰਜ ਤਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਕਾਦਰ ਕਿਨੇ ਨ ਲਖਿਆ ਕੁਦਰਤ ਸਾਜ ਕੀਆ ਵਰਤਾਰਾ। ਇਕ ਦੂ ਕੁਦਰਤ ਲਖ ਕਰ ਲਖ ਬੇਅੰਤ ਅਸੰਖ ਅਪਾਰਾ। ਰੋਮ ਰੋਮ ਵਿੱਚ ਰਖਿਓਨ ਕਰ ਬ੍ਰਹਮੰਡ ਕਰੋੜ ਸੁਮਾਰਾ। ਏਕਸ ਏਕਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕੇਤੇ ਵੇਦ ਬਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਕੁਦਰਤ ਏਕ ਏਤਾ ਪਾਸਾਰਾ, ਕੁਦਰਤ ਇੱਕ ਏਤਾ ਪਾਸਾਰਾ। ਭਾਵ ਓੰਕਾਰ ਪਰਮੇਸ਼ਰ ਜੀ ਨੇ ਇੱਕੋ ਵਾਕ ਨਾਲ ਹੀ ਰਚਨਾ ਕਰ ਦਿੱਤੀ, ਸਾਰੇ ਜਗਤ ਦਾ ਪਸਾਰਾ ਪਸਾਰ ਦਿੱਤਾ। ਫਿਰ ਪੰਜਾਂ ਤੱਤਾਂ ਤੋਂ ਸਾਰਾ ਬ੍ਰਹਮੰਡ ਰਚ ਕੇ ਆਪ ਪ੍ਰਭੂ ਤਿੰਨ ਭਵਨਾਂ ਦਾ ਮਾਲਕ ਹਰ ਸਰੀਰ ਤੇ ਹਰ ਥਾਂ ਵਿੱਚ ਵਿਆਪਕ ਹੋ ਬੈਠਾ। ਪੰਜਾਂ ਤੱਤਾਂ ਨੂੰ ਇੱਕ ਤੋਲ ਕੇ ਇੱਕ ਵਜ਼ਨ ਵਿੱਚ ਰੱਖ ਦਿੱਤਾ। ਉਸ ਕਰਤੇ ਨੂੰ ਕਿਸੇ ਵੀ ਨਹੀਂ ਦੇਖਿਆ ਜਿਸ ਨੇ ਆਪਣੀ ਕੁਦਰਤ ਨਾਲ ਬ੍ਰਹਮਾਦ ਅਵਤਾਰ ਬਣਾਏ। ਉਸਨੇ ਇੱਕ ਮਾਇਆ ਤੋਂ ਲੱਖਾਂ ਕਰ ਦਿੱਤੇ ਤੇ ਲੱਖਾਂ ਤੋਂ ਅਸੰਖ ਤੇ ਅਪਾਰ ਰਚਨਾ ਸਾਜ ਦਿੱਤੀ ਹੈ। ਉਸਨੇ ਆਪਣੇ ਇੱਕ ਇੱਕ ਰੋਮ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਬ੍ਰਹਮੰਡ ਵਸਾਏ ਹੋਏ ਹਨ। ਹਰ ਬ੍ਰਹਮੰਡ ਵਿੱਚ ਫਿਰ ਦਸ ਦਸ ਅਵਤਾਰ ਪੈਦਾ ਕੀਤੇ ਹੋਏ ਹਨ। ਕਈ ਵੇਦਾਂ ਦੇ ਉਚਾਰਨ ਵਾਲੇ ਬਿਆਸ ਵਰਗੇ ਵਿਦਵਾਨ ਪੈਦਾ ਕੀਤੇ ਤੇ ਕਈ ਮੁਹੰਮਦ ਅਤੇ ਕਈ ਉਸ ਦੇ ਯਾਰ ਰਚ ਦਿੱਤੇ।
ਦੇਖੋ, ਇਤਨਾ ਕੁਝ ਕਰਨ ਵਾਲੀ ਕੇਵਲ ਇੱਕ ਉਸ ਦੀ ਸ਼ਕਤੀ ਹੈ, ਜਿਸ ਨੂੰ ਇੰਨਾ ਵੱਡਾ ਪਸਾਰਾ ਪਸਰ ਗਿਆ ਹੈ। ਸੋ ਕਾਦਰ ਤੋਂ ਕੁਦਰਤ ਅੱਗੇ ਕੁਦਰਤ ਹੀ ਸੰਸਾਰ ਨੂੰ ਚਲਾ ਰਹੀ ਹੈ। ਉਸੇ ਨੂੰ ਹੀ ਸ੍ਰੀ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਦਸ਼ਮੇਸ਼ ਪਿਤਾ ਸ੍ਰੀ ਸਰਬਲੋਕ ਗ੍ਰੰਥ ਵਿੱਚ ਫਰਮਾਨ ਕਰਦੇ ਨੇ, ਸ੍ਰੀ ਮਾਇਆ ਜਗ ਮੋਹਨੀ ਨਿਹਕਲੰਕ ਜੇ ਰੂਪ, ਤੀਨ ਲੋਕ ਬੰਦਤ ਚਰਨ ਬ੍ਰਹਮਾ ਵਿਸ਼ਨ ਅਨੂਪ। ਅੱਗੇ ਦਸ਼ਮ ਬਾਣੀ ਵਿੱਚ ਫਰਮਾਨ ਕਰਦੇ ਹਨ, ਸਵਈਆ ਆਦ ਅਪਾਰ ਅਲੇਖ ਅਨੰਤ, ਅਕਾਲ ਅਪੇਖ ਅਲਖ ਅਨਾਸਾ, ਕੈ ਸਿਵ ਸਕਤ ਦਏ ਸਰੁਚ ਸਰੁਤ ਚਾਰ, ਰਜੋ ਤਮ ਸਤ ਤਿਹੂੰ ਪਰਵਾਸਾ। ਦਿਓਸ ਨਿਸਾ ਸਸ ਸੂਹ ਕੈ ਦੀਪ ਸੋ ਸ੍ਰਿਸ਼ਟ ਰਚੀ ਪੰਚ ਤਤ ਪ੍ਰਕਾਸ਼ਾ। ਬੈਰ ਬਢਾਏ ਲਗ ਲਰਾਏ ਸੁਰਾਸੁਰ ਆਪੇ ਦੇਖਤ ਬੈਠ ਤਮਾਸਾ। ਇੱਕ ਓੰਕਾਰ ਸ੍ਰੀ ਪਰਮੇਸ਼ਰ ਜੀ ਅਦਭੁਤ ਖੇਡਾਂ ਦੁਆਰਾ ਸੰਸਾਰ ਦੇ ਤਮਾਸ਼ੇ ਤਾਂ ਆਪੇ ਦੇਖ ਹੀ ਰਿਹਾ ਹੈ। ਜਗਤ ਵਿੱਚ ਆਪਣੇ ਪਿਆਰਿਆਂ ਦਾ ਉਧਾਰ ਕਰਨ ਲਈ, ਦੈਤਾਂ ਨੂੰ ਸੰਘਾਰਨ ਲਈ ਕਦੇ-ਕਦੇ ਚੰਡਕਾ ਰੂਪ ਵੀ ਧਾਰ ਲੈਂਦਾ ਹੈ। ਪੜ੍ਹੋ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਨੇ, ਤਾਰਨ ਲੋਕ ਉਧਾਰਨ ਭੂਮੈ, ਦੈਤ ਸੰਘਾਰਨ ਚੰਡ ਤੁਹੀ ਹੈ। ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਫਰਮਾਨ ਕਰਦੇ ਨੇ, ਹਰ ਜੁਗ ਜੁਗ ਭਗਤ ਆਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਗੁਰਵਾਕ ਅਨੁਸਾਰ ਜੇ ਕਦੇ ਆਪਣੇ ਪਿਆਰੇ ਭਗਤ ਪ੍ਰਹਿਲਾਦ ਦੀ ਰਾਖੀ ਕਰਨੀ ਪਈ ਤਾਂ ਤੁਰੰਤ ਹੀ ਨਰਸਿੰਘ ਰੂਪ ਧਾਰਿਆ। ਅੱਗੇ ਸਰਬ ਲੋਕ ਗ੍ਰੰਥ ਵਿੱਚ ਮਹਾਰਾਜ ਫਰਮਾਨ ਕਰਦੇ ਨੇ, ਹੈ ਚਤੁਰਬਾਹੋ ਅਸ਼ਟਾਕਰੀ ਨਾਰ ਸਿੰਘ ਜੈ ਕੇ ਪੇਸ, ਪ੍ਰਹਿਲਾਦ ਉਬਾਰਿਓ ਦੁਖ ਹਰਿਓ, ਹਰਨਾਕਸ ਹਰਿਓ ਨਰੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।